Three, two, one, begin.
ਸਤਿ ਸ਼੍ਰੀ ਅਕਾਲ, ਵੇਖ ਰਹੇ ਤੁਸੀਂ On Air. ਇਸ ਵਕਤ ਸਭ ਤੋਂ ਵੱਡੀ ਖਬਰ, ਸਭ ਤੋਂ ਵੱਡਾ ਦਿਨ ਇਸ ਨੂੰ ਕਹਿ ਸਕਦੇ ਹਾਂ ਪੰਜਾਬ ਦੇ ਵਿੱਚ ਅੱਜ, ਕਿਉਂਕਿ ਫੈਸਲੇ ਦੀ ਘੜੀ ਹੈ। ਦੱਸ ਦਈਏ, ਸੁਖਬੀਰ ਬਾਦਲ ਤੇ ਇੱਕ ਵੱਡਾ ਫੈਸਲਾ ਸੁਣਾਇਆ ਜਾਣਾ ਹੈ। ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਸ਼ੁਰੂ ਹੋ ਚੁੱਕੀ ਹੈ, ਮੀਟਿੰਗ ਸ਼ੁਰੂ ਹੋ ਚੁੱਕੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪੰਥਕ ਇਕੱਠ ਦੇਖਣ ਨੂੰ ਮਿਲ ਰਿਹਾ ਹੈ। ਤਸਵੀਰਾਂ ਪਹੁੰਚੀਆਂ ਨੇ ਔਰ ਸੁਖਬੀਰ ਬਾਦਲ ਖੁਦ ਵੀਲ ਚੇਅਰ ਤੇ ਉੱਥੇ ਪਹੁੰਚੇ ਨੇ, ਕਿਉਂਕਿ ਬੀਤੇ ਵਕਤ ਜਦੋਂ ਉਹ ਸ਼੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਵਿਖੇ ਪਹੁੰਚੇ ਸੀ ਅਰਜ਼ੀ ਲੈ ਕੇ ਕਿ ਜਲਦ ਉਹਨਾਂ ਨੂੰ ਸਜ਼ਾ ਦਾ ਐਲਾਨ ਕੀਤਾ ਜਾਵੇ, ਉਸ ਵਕਤ ਕੁਰਸੀ ਤੋਂ ਡਿੱਗ ਪਏ ਸੀ ਤੇ ਉਹਨਾਂ ਦੇ ਪੈਰ ਦੇ ਵਿੱਚ ਫ੍ਰੈਕਚਰ ਹੋ ਗਿਆ ਸੀ। ਸੋ ਵੀਲ ਚੇਅਰ ਤੇ ਪਹੁੰਚੇ ਨੇ ਔਰ ਤਸਵੀਰਾਂ ਜੋ ਪਹੁੰਚੀਆਂ ਨੇ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸੁਖਬੀਰ ਬਾਦਲ ਬੈਠੇ ਹੋਏ ਨੇ, ਨਾਲ ਹੀ ਮਨਪ੍ਰੀਤ ਬਾਦਲ ਬੈਠੇ ਹੋਏ ਨੇ। ਮਨਜਿੰਦਰ ਸਿੰਘ ਸਿਰਸਾ ਨੂੰ ਵੀ ਤਲਬ ਕੀਤਾ ਗਿਆ ਸੀ, ਉਹ ਵੀ ਦਿਖੇ ਨੇ। ਦਲਜੀਤ ਚੀਮਾ ਉਹਨਾਂ ਦੇ ਨਾਲ ਮੌਜੂਦ ਨੇ। ਇਸ ਤੋਂ ਇਲਾਵਾ akali dal ਸੁਧਾਰ ਲਹਿਰ ਦੇ ਜੋ ਵੀ ਆਗੂ ਸੀ, ਬੀਬੀ ਜਗੀਰ ਕੌਰ, ਪ੍ਰੇਮ ਸਿੰਘ ਚੰਦੂ ਮਾਜਰਾ, ਮਹੇਸ਼ ਇੰਦਰ ਗਰੇਵਾਲ, ਸੁਰਜੀਤ ਸਿੰਘ ਰਖੜਾ, ਸੋ ਤਮਾਮ ਵੱਡੇ ਚਿਹਰੇ, ਤਮਾਮ ਵੱਡੇ ਆਗੂ ਜੋ ਉਸ ਵਕਤ ਕੈਬਨਿਟ ਦੇ ਵਿੱਚ ਸ਼ਾਮਿਲ ਸੀ ਤੇ ਅੰਤਰਿਮ ਕਮੇਟੀ ਦੇ ਮੈਂਬਰ ਸੀ, ਸਾਰਿਆਂ ਨੂੰ ਤਲਬ ਕੀਤਾ ਗਿਆ ਸੀ ਔਰ ਅੱਜ ਦਾ ਦਿਨ ਮੁਕਰਰ ਕੀਤਾ ਗਿਆ ਸੀ ਕਿ ਅੱਜ ਇੱਕ ਵਜੇ ਦੇ ਲਾਗੇ ਛਾਗੇ ਜੋ ਹੈ ਉਹ ਫੈਸਲਾ ਸੁਣਾ ਦਿੱਤਾ ਜਾਏਗਾ। ਸੋ ਸਾਰਿਆਂ ਦੀ ਹੁਣ ਨਜ਼ਰ ਟਿਕੀ ਹੋਈ ਹੈ ਕਿ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਹੋਇਆ ਹੈ, ਹੁਣ ਆਖਿਰ ਕੀ ਫੈਸਲਾ ਹੋਏਗਾ, ਕਿਉਂਕਿ ਤਨਖਾਹੀਆ ਕਰਾਰ ਦਿੱਤੇ ਨੂੰ ਵੀ ਜੇਕਰ ਗੱਲ ਕੀਤੀ ਜਾਵੇ ਬਹੁਤ ਵਕਤ ਹੋ ਗਿਆ ਹੈ। ਤੀਹ ਅਗਸਤ ਦਾ ਉਹ ਦਿਨ ਸੀ ਜਦੋਂ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੀ, ਕਿਉਂਕਿ akali dal ਤੋਂ ਬਾਗੀ ਹੋ ਕੇ ਇੱਕ ਵੱਖਰਾ ਧੜਾ ਬਣਾ ਲਿਆ ਗਿਆ ਸੀ ਅਕਾਲੀ ਆਗੂਆਂ ਵੱਲੋਂ ਤੇ akali dal ਸੁਧਾਰ ਲਹਿਰ ਉਸ ਧੜੇ ਨੂੰ ਨਾਮ ਦੇ ਦਿੱਤਾ ਗਿਆ ਸੀ। ਉਸ ਵਕਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਪੇਸ਼ ਹੋ ਕੇ ਇਹ ਅਰਜ਼ੀ ਦਿੱਤੀ ਗਈ ਸੀ ਕਿ ਉਹਨਾਂ ਨੂੰ ਤਲਬ ਕੀਤਾ ਜਾਵੇ, ਸਪਸ਼ਟੀਕਰਨ ਮੰਗਿਆ ਜਾਵੇ ਸੁਖਬੀਰ ਬਾਦਲ ਕੋਲੋਂ, ਕਿਉਂਕਿ ਡੇਰਾ ਸਾਹਿਬ ਨੂੰ ਉਸ ਵਕਤ ਮਾਫੀ ਦਵਾਈ ਗਈ ਸੀ ਔਰ ਡੇਰਾ ਸਾਹਿਬ ਦੀ ਮਾਫੀ ਨੂੰ ਲੈ ਕੇ ਐਸਜੀਪੀਸੀ ਦੇ ਖਜ਼ਾਨੇ ਵਿੱਚੋਂ ਨੱਬੇ ਲੱਖ ਦੇ ਇਸ਼ਤਿਹਾਰ ਛਪਵਾਏ ਗਏ ਸੀ। ਆਖਿਰ ਕਿਉਂ, ਉਸ ਦੇ ਪਿੱਛੇ ਕਾਰਨ ਕੀ ਸੀ? ਸੋ ਜਥੇਦਾਰਾਂ ਨੂੰ ਸੁਖਬੀਰ ਬਾਦਲ ਦੀ ਪ੍ਰਾਈਵੇਟ ਕੋਠੀ ਦੇ ਵਿੱਚ ਕਿਉਂ ਤਲਬ ਕੀਤਾ ਗਿਆ ਸੀ? ਸੋ ਇਹ ਤਮਾਮ ਤਰੀਕੇ ਦੇ ਸਵਾਲ ਸੀ, ਇਲਜ਼ਾਮ ਸੀ ਜੋ ਕਿ akali dal ਸੁਧਾਰ ਲਹਿਰ ਦੇ ਜਿੰਨੇ ਵੀ ਆਗੂ ਸੀ ਉਹਨਾਂ ਨੇ ਲਗਾਏ ਸੀ ਔਰ ਸਪਸ਼ਟੀਕਰਨ ਮੰਗਿਆ ਗਿਆ ਸੀ। ਉਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸੁਖਬੀਰ ਬਾਦਲ ਕੋਲੋਂ ਸੁਖਬੀਰ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਏ ਸੀ, ਲਿਖਤੀ ਰੂਪ ਦੇ ਵਿੱਚ ਸਪਸ਼ਟੀਕਰਨ ਦਿੱਤਾ ਸੀ ਔਰ ਕਿਹਾ ਸੀ ਕਿ ਮੈਂ ਨਿਮਾਣੇ ਸਿੱਖ ਵਜੋਂ ਪੇਸ਼ ਹੋਇਆ ਹਾਂ, ਜੋ ਵੀ ਮੇਰੇ ਤੋਂ ਸਪਸ਼ਟੀਕਰਨ ਮੰਗਿਆ ਗਿਆ ਸੀ ਬਕਾਇਦਾ ਲਿਖਤੀ ਰੂਪ ਦੇ ਵਿੱਚ ਸਪਸ਼ਟੀਕਰਨ ਮੈਂ ਦੇ ਕੇ ਆ ਗਿਆ ਹਾਂ। ਜੋ ਵੀ ਸਜ਼ਾ ਮੈਨੂੰ ਲਾਈ ਜਾਏਗੀ ਮੈਂ ਨਿਮਾਣੇ ਸਿੱਖ ਵਜੋਂ ਉਸ ਸਜ਼ਾ ਨੂੰ ਤੇ ਉਸ ਹੁਕਮ ਨੂੰ ਜੋ ਹੈ ਉਹ ਪ੍ਰਵਾਨ ਕਰੂੰਗਾ। ਸੋ ਉਸ ਵਕਤ ਤੋਂ ਲੈ ਕੇ ਅੱਜ ਦੇ ਦਿਨ ਦੀ ਜੇਕਰ ਗੱਲ ਕੀਤੀ ਜਾਵੇ, ਕਿਉਂਕਿ ਤਨਖਾਹੀਆ ਤੀਹ ਅਗਸਤ ਨੂੰ ਸੁਖਬੀਰ ਬਾਦਲ ਨੂੰ ਕਰਾਰ ਦੇ ਦਿੱਤਾ ਗਿਆ ਸੀ ਔਰ ਅੱਜ ਤੱਕ ਲਗਾਤਾਰ ਹਰ ਰੋਜ਼ ਇੱਕ ਵੱਡੀ ਖਬਰ ਆਉਂਦੀ ਹੈ, ਜਲਦ ਤੋਂ ਜਲਦ ਸੁਖਬੀਰ ਬਾਦਲ ਤੇ ਫੈਸਲਾ ਆ ਸਕਦਾ ਹੈ ਔਰ ਹਰ ਕੋਈ ਇੰਤਜ਼ਾਰ ਕਰ ਰਿਹਾ ਸੀ ਕਿ ਆਖਿਰ ਸੁਖਬੀਰ ਬਾਦਲ ਤੇ ਫੈਸਲਾ ਕਦੋਂ ਆਏਗਾ ਤੇ ਕੀ ਫੈਸਲਾ ਹੋਏਗਾ, ਕੀ ਧਾਰਮਿਕ ਸਜ਼ਾ ਲਾਈ ਜਾਏਗੀ ਜਾਂ ਫਿਰ ਕੋਈ ਰਾਜਸੀ ਸਜ਼ਾ ਦਿੱਤੀ ਜਾ ਸਕਦੀ ਹੈ, ਕਿਉਂਕਿ ਵਿਰਸਾ ਸਿੰਘ ਵਲਟੋਹਾ ਨੂੰ ਰਾਜਸੀ ਸਜ਼ਾ ਐਲਾਨ ਕੀਤੀ ਗਈ ਸੀ। ਦਸ ਸਾਲ ਲਈ shiromani akali dal ਤੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਇੱਕ ਵੱਖਰਾ ਹੀ ਜੋ ਸੀਨ ਹੈ ਉਹ ਸਾਹਮਣੇ ਆਇਆ ਸੀ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਅਸਤੀਫੇ ਦੀ ਖਬਰ ਸਾਹਮਣੇ ਆਈ ਸੀ। ਉਹਨਾਂ ਨੇ ਇਲਜ਼ਾਮ ਲਾਏ ਸੀ ਕਿ ਉਹਨਾਂ ਨੂੰ ਧਮਕੀਆਂ ਮਿਲ ਰਹੀਆਂ ਨੇ। ਵਿਰਸਾ ਸਿੰਘ ਵਲਟੋਹਾ ਦੇ ਉੱਤੇ ਉਂਗਲ ਚੁੱਕੀ ਗਈ ਸੀ, ਜਿਸ ਤੋਂ ਬਾਅਦ ਵਿਰਸਾ ਸਿੰਘ ਵਲਟੋਹਾ ਨੇ ਵੀ ਬਿਆਨ ਦਿੱਤੇ ਸੀ। ਸੋ ਇਲਜ਼ਾਮ ਤਰਾਸ਼ੀ ਸ਼ੁਰੂ ਹੋ ਗਈ ਸੀ, ਸਾਰੇ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ ਦੇ ਵਿੱਚ ਆ ਕੇ ਖੜੇ ਹੋ ਗਏ ਸੀ। ਇੱਕ ਵੱਖਰਾ ਹੀ ਚੈਪਟਰ ਇਸ ਪੂਰੇ ਮਾਮਲੇ ਦੇ ਵਿੱਚ ਸ਼ੁਰੂ ਹੋ ਗਿਆ ਸੀ। ਖੈਰ, ਉਸ ਤੋਂ ਬਾਅਦ ਐਸਜੀਪੀਸੀ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ ਦੇ ਵਿੱਚ ਆ ਕੇ ਖੜੀ ਹੋਈ। ਖੁਦ ਦਲਜੀਤ ਚੀਮਾ ਸਾਹਿਬ ਨੇ ਵੀ ਗਿਆਨੀ ਹਰਪ੍ਰੀਤ ਸਿੰਘ ਦਾ ਸਮਰਥਨ ਕੀਤਾ ਸੀ। ਉਸ ਤੋਂ ਬਾਅਦ ਜਾ ਕੇ ਉਹ ਮਾਮਲਾ ਤਾਂ ਸ਼ਾਂਤ ਹੋ ਗਿਆ, ਪਰ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਹੋਇਆ ਸੀ ਤੇ ਲਗਾਤਾਰ ਇਹ ਮੰਗ ਕੀਤੀ ਜਾ ਰਹੀ ਸੀ akali dal ਵੱਲੋਂ ਕਿ ਜਲਦ ਤੋਂ ਜਲਦ ਸਜ਼ਾ ਦਾ ਐਲਾਨ ਕੀਤਾ ਜਾਵੇ। ਸਭ ਤੋਂ ਪਹਿਲਾਂ ਜਦੋਂ ਮੰਗ ਕੀਤੀ ਗਈ ਸੀ ਜਲਦ ਸਜ਼ਾ ਦੀ, ਉਸ ਵਕਤ ਕੀਤੀ ਗਈ ਸੀ ਜਦੋਂ ਪੰਜਾਬ ਦੇ ਵਿੱਚ ਜ਼ਿਮਨੀ ਚੋਣਾਂ ਹੋਣੀਆਂ ਸੀ, ਪਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸਾਫ਼ ਕਰ ਦਿੱਤਾ ਸੀ ਕਿ ਜ਼ਿਮਨੀ ਚੋਣਾਂ ਦੇ ਵਿੱਚ ਕੋਈ ਵੀ ਛੋਟ ਸੁਖਬੀਰ ਬਾਦਲ ਨੂੰ ਨਹੀਂ ਦਿੱਤੀ ਜਾਏਗੀ, ਕਿਉਂਕਿ ਤਨਖਾਹੀਆ ਕਰਾਰ ਸੁਖਬੀਰ ਬਾਦਲ ਨੂੰ ਦਿੱਤਾ ਗਿਆ ਹੈ। ਸੋ ਜਦੋਂ ਤੱਕ ਤਨਖਾਹੀਆ ਹੁੰਦਾ ਹੈ ਬੰਦਾ, ਉਹ ਤਨਖਾਹੀਆ ਹੀ ਰਹਿੰਦਾ ਹੈ, ਉਸ ਨੂੰ ਕੋਈ ਵੀ ਕਿਸੇ ਵੀ ਤਰੀਕੇ ਦੀ ਜੋ ਹੈ ਛੋਟ ਨਹੀਂ ਦਿੱਤੀ ਜਾ ਸਕਦੀ। ਤਸਵੀਰਾਂ ਇਸ ਵਕਤ ਤੁਸੀਂ ਦੇਖ ਰਹੇ ਹੋ ਸ਼੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਦੇ ਸਾਹਮਣੇ ਦੀਆਂ ਤਸਵੀਰਾਂ। ਵੱਡਾ ਇਕੱਠ, ਪੰਥਕ ਇਕੱਠ ਕਹਿ ਸਕਦੇ ਹਾਂ, ਕਿਉਂਕਿ ਜਿਨ੍ਹਾਂ ਨੂੰ ਤਲਬ ਕੀਤਾ ਗਿਆ ਸੀ ਉਹ ਤਾਂ ਪਹੁੰਚੇ ਹੀ ਨਹੀਂ ਔਰ ਸਫੇਦ ਪਰਨੇ ਪਾ ਕੇ ਸਾਰੇ ਪਹੁੰਚੇ ਹੋਏ ਨੇ। ਸੋ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਜੋ ਹੈ ਉਹ ਜਾਰੀ ਹੈ। ਉਸ ਵਕਤ ਦੇ ਜਿੰਨੇ ਵੀ ਕੈਬਨਿਟ ਰੈਂਕ ਜਿਨ੍ਹਾਂ ਨੂੰ ਹਾਸਲ ਸੀ ਮੰਤਰੀਆਂ ਨੂੰ, ਉਹਨਾਂ ਨੂੰ ਤਲਬ ਕੀਤਾ ਗਿਆ। ਸੋ ਮੀਟਿੰਗ ਲਗਾਤਾਰ ਜਾਰੀ ਹੈ। ਕੀ ਫੈਸਲਾ ਹੋਏਗਾ ਸੁਖਬੀਰ ਬਾਦਲ ਤੇ, ਇਸ ਤੇ ਸਾਰਿਆਂ ਦੀ ਨਜ਼ਰ ਟਿਕੀ ਹੋਈ ਹੈ। ਸੋ ਕੀ ਫੈਸਲਾ ਹੋਏਗਾ, ਲਗਾਤਾਰ ਤੁਹਾਨੂੰ ਅਪਡੇਟ ਅਸੀਂ ਇਸ ਪੂਰੇ ਮਸਲੇ ਤੇ ਦੇ ਰਹੇ ਹਾਂ। ਇਸ ਵਕਤ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ। ਸ਼੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਦੇ ਸਾਹਮਣੇ ਇਹ ਸਾਰੇ ਬੈਠੇ ਹੋਏ ਨੇ। ਸੁਖਬੀਰ ਬਾਦਲ ਨਜ਼ਰ ਆ ਰਹੇ ਨੇ, ਮਨਪ੍ਰੀਤ ਬਾਦਲ ਨਜ਼ਰ ਆ ਰਹੇ ਨੇ, ਮਨਜਿੰਦਰ ਸਿੰਘ ਸਿਰਸਾ, ਦਲਜੀਤ ਚੀਮਾ, bikram majithia, ਪ੍ਰੇਮ ਸਿੰਘ ਚੰਦੂ ਮਾਜਰਾ, ਹੀਰਾ ਸਿੰਘ ਗਾਬੜੀਆ, ਸੁਰਜੀਤ ਸਿੰਘ ਰਖੜਾ, ਇਸ ਤੋਂ ਇਲਾਵਾ ਤਮਾਮ ਵੱਡੇ ਚਿਹਰੇ, ਪਰਮਿੰਦਰ ਢੀਂਡਸਾ, ਸੁਖਵਿੰਦਰ ਢੀਂਡਸਾ, ਜੋ ਅਕਾਲ ਤਖਤ ਮਾਫੀ ਚਾਹੁੰਦੀ ਹਾਂ, ਜੋ akali dal ਤੋਂ ਵੱਖ ਹੋ ਗਏ ਸੀ, ਬਾਗੀ ਧੜਾ ਉਹਨਾਂ ਨੇ ਬਣਾ ਲਿਆ ਸੀ ਤੇ ਸ਼੍ਰੀ ਅਕਾਲ ਤਖਤ ਸਾਹਿਬ ਸਾਹਮਣੇ ਪੇਸ਼ ਹੋ ਕੇ ਕਿਹਾ ਸੀ ਕਿ ਸੁਖਬੀਰ ਬਾਦਲ ਨੂੰ ਤਲਬ ਕੀਤਾ ਜਾਵੇ ਤੇ ਸਪਸ਼ਟੀਕਰਨ ਮੰਗਿਆ ਜਾਵੇ।
ਗੱਲਬਾਤ ਕਰਾਂਗੇ ਇਸ ਵਕਤ ਇਸ ਪੂਰੇ ਮਸਲੇ ਤੇ ਗੱਲ ਕਰਦੇ ਹਾਂ। ਮੇਰੇ ਨਾਲ ਮੇਰੇ ਸਹਿਯੋਗੀ ਚਰਨਜੀਤ ਸਿੰਘ ਚੰਨੀ ਇਸ ਵਕਤ ਜੁੜੇ ਹੋਏ ਨੇ। ਚੰਨੀ ਸਾਹਿਬ, ਇੱਕ ਬਹੁਤ ਵੱਡਾ ਦਿਨ ਹੈ ਅੱਜ, ਫੈਸਲੇ ਦੀ ਘੜੀ ਹੈ, ਕਿਉਂਕਿ ਤਨਖਾਹੀਆ ਕਰਾਰ ਸੁਖਬੀਰ ਬਾਦਲ ਨੂੰ ਤੀਹ ਅਗਸਤ ਤੋਂ ਦਿੱਤਾ ਹੋਇਆ ਹੈ ਤੇ ਅੱਜ ਆਖਿਰਕਾਰ ਉਹ ਫੈਸਲੇ ਦੀ ਘੜੀ ਹੈ ਔਰ ਸ਼੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਦੇ ਵਿੱਚ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਜਾਰੀ ਹੈ।
ਹੂੰ ਬਿਲਕੁਲ, ਜਿਹੜਾ ਇਹ ਫੈਸਲਾ ਹੈ ਅੱਜ ਵੱਡਾ ਫੈਸਲਾ ਹੋਣ ਜਾ ਰਿਹਾ। ਸੁਖਬੀਰ ਬਾਦਲ ਦੇ ਵੱਲੋਂ ਵੀ ਦੋ ਚਿੱਠੀਆਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਪਹਿਲਾਂ ਵੀ ਭੇਜੀਆਂ ਗਈਆਂ ਸਨ ਇਹ ਫੈਸਲੇ ਨੂੰ ਲੈ ਕੇ ਕਿ ਜਿਹੜਾ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਜਿਹੜੀ ਸਜ਼ਾ ਲਾਈ ਜਾਣੀ ਹੈ ਉਹ ਲਾਈ ਜਾਵੇ।
ਹੂੰ
ਹਾਲਾਂਕਿ ਜਿਹੜੀ ਸਜ਼ਾ ਲਾਈ ਜਾਣੀ ਵਾਰੀ ਹੈ ਉਸ ਬਾਰੇ ਵੀ ਚਰਚਾ ਖੂਬ ਚੱਲੀ, ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾ ਚੱਲੀ, ਧਾਰਮਿਕ ਗਲਿਆਰਿਆਂ ਦੇ ਵਿੱਚ ਚਰਚਾ ਚੱਲੀ ਤੇ ਕਿਤੇ ਨਾ ਕਿਤੇ ਇਹ ਗੱਲ ਨਜ਼ਰ ਅੰਦਾਜ਼ ਨਹੀਂ ਹੋਈ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਇੱਕ ਵਾਰ ਸਜ਼ਾ ਲਾਈ ਗਈ ਸੀ, ਉਹਨਾਂ ਨੂੰ ਵੀ ਕੋੜੇ ਮਾਰੇ ਗਏ ਸੀ।
ਹੂੰ ਹੂੰ
ਇਸ ਗੱਲ ਦਾ ਜ਼ਿਕਰ ਕੀਤਾ ਗਿਆ ਤੇ ਕਿਹਾ ਗਿਆ ਕਿ ਜਿਹੜੀ ਸਜ਼ਾ ਹੋਏਗੀ ਉਹ ਧਾਰਮਿਕ ਹੋਏਗੀ, ਨਾ ਕਿ ਰਾਜਸੀ ਹੋਏਗੀ। ਹਾਲਾਂਕਿ ਇਸ ਤੋਂ ਪਹਿਲਾਂ ਵਿਰਸਾ ਸਿੰਘ ਵਲਟੋਹਾ ਦੇ ਉੱਤੇ ਜਿਹੜੀ ਗਾਜ਼ ਡਿੱਗੀ ਸੀ, ਉਹਨਾਂ ਦੇ ਉੱਤੇ ਜਿਹੜੀ ਸਜ਼ਾ ਲਾਈ ਗਈ ਸੀ ਉਹਨਾਂ ਨੂੰ, ਉਹ ਧਾਰਮਿਕ ਦੇ ਨਾਲ ਨਾਲ ਉਹਨਾਂ ਨੂੰ ਰਾਜਨੀਤਿਕ ਤੌਰ ਤੇ ਵੀ ਹਟਾ ਦਿੱਤਾ ਗਿਆ।
ਰਾਜਸੀ ਜੀ
ਦਸ ਸਾਲ ਵਾਸਤੇ ਉਹਨਾਂ ਨੂੰ ਬਾਹਰ ਕੱਢਣ ਦੇ ਹੁਕਮ ਦੇ ਦਿੱਤੇ ਗਏ ਸੀ, ਜਿਸ ਤੋਂ ਬਾਅਦ ਤਲਖੀ ਵਧੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਕੀਤੀ ਜਾਵੇ, ਗਿਆਨੀ ਰਘੁਵੀਰ ਸਿੰਘ ਦੀ ਗੱਲ ਕੀਤੀ ਜਾਵੇ ਤੇ ਉਹਨਾਂ ਦੇ ਉੱਤੇ ਵੱਡੀਆਂ ਉਂਗਲਾਂ ਚੁੱਕੀਆਂ ਗਈਆਂ ਸੀ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਤੇ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੀ ਐਂਟਰੀ ਹੁੰਦੀ ਹੈ ਇਸ ਮਾਮਲੇ ਦੇ ਵਿੱਚ। ਹਾਲਾਂਕਿ ਜਿਹੜਾ ਬਾਗੀ ਧੜਾ ਹੈ ਉਸ ਨੂੰ ਵੀ ਬੁਲਾਇਆ ਗਿਆ। ਪਰਮਿੰਦਰ ਢੀਂਡਸਾ ਦੀ ਗੱਲ ਕੀਤੀ ਜਾਵੇ, ਮਨਜਿੰਦਰ ਸਿਰਸਾ ਦੀ ਗੱਲ ਕੀਤੀ ਜਾਵੇ, ਜਿਹੜੇ ਦਿੱਗਜ ਆਗੂ ਨੇ ਜਿਹੜੇ ਉਸ ਸਮੇਂ ਮੰਤਰੀ ਰਹੇ ਨੇ, ਉਹਨਾਂ ਨੂੰ ਵੀ ਜੀ ਬਿਲਕੁਲ ਉਹਨਾਂ ਨੂੰ ਵੀ ਬੁਲਾਇਆ ਗਿਆ, ਉਹਨਾਂ ਨੂੰ ਵੀ ਕਿਹਾ ਗਿਆ ਆਪਣਾ ਸਪਸ਼ਟੀਕਰਨ ਦਿੱਤਾ ਜਾਵੇ।
ਹੂੰ ਜੀ ਅੰਤਰਿਮ ਕਮੇਟੀ ਦੇ ਮੈਂਬਰ ਰਹੇ ਨੇ, ਹਾਂ।
ਤੇ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਵੱਡਾ ਜ਼ਿਗਰਾ ਦਿਖਾਇਆ ਗਿਆ ਸੀ। ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਜਿਹੜੇ ਸਜ਼ਾ ਲਾਈ ਜਾਣੀ ਹੈ ਉਹਨਾਂ ਨੂੰ ਲਾਈ ਜਾਵੇ, ਉਹ ਕਬੂਲ ਕਰਦੇ ਨੇ ਜਿਹੜੀਆਂ ਗਲਤੀਆਂ ਹੋਈਆਂ ਨੇ।
ਹੂੰ
ਹਾਲਾਂਕਿ ਜਿਹੜੀ ਗਲਤੀ ਹੋਈ ਹੈ ਨਾ, ਸਭ ਤੋਂ ਵੱਡੀ ਜਿਹੜੀ ਗਲਤੀ ਮੰਨੀ ਜਾ ਰਹੀ ਹੈ ਉਹ ਡੇਰਾ ਮੁਖੀ ਰਾਮ ਰਹੀਮ ਨੂੰ ਜਿਹੜੀ ਮੁਆਫੀ ਦਵਾਈ ਗਈ ਹੈ, ਉਸ ਨੂੰ ਲੈ ਕੇ ਖੂਬ ਚਰਚਾ ਚੱਲੀ ਹੈ, ਬੇਅਦਬੀ ਮਾਮਲੇ ਨੂੰ ਲੈ ਕੇ ਚਰਚਾ ਚੱਲੀ ਹੈ, ਕਾਫੀ ਅਜਿਹੀ ਚਰਚਾਵਾਂ ਚੱਲੀਆਂ ਨੇ। ਇੱਕ ਪਾਸੇ ਤਾਂ ਜਿਹੜੇ ਸੁਧਾਰ ਲਹਿਰ ਹੈ ਜਿਹੜਾ ਬਾਗੀ ਧੜਾ ਉਹਨਾਂ ਦੇ ਵੱਲੋਂ ਸਵਾਲ ਚੁੱਕੇ ਗਏ, ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਦੇ ਵੱਲੋਂ ਸਿੱਧੇ ਤੌਰ ਤੇ ਜਿਹੜੀ ਚਿੱਠੀ ਦਿੱਤੀ ਗਈ ਸੀ ਉਸ ਦੇ ਵਿੱਚ ਜਿਹੜਾ ਜ਼ਿਕਰ ਕੀਤਾ ਗਿਆ ਬਲੂ ਸਟਾਰ ਦਾ ਜ਼ਿਕਰ ਕੀਤਾ ਗਿਆ।
ਜੀ ਜੀ
ਉਸ ਤੋਂ ਬਾਅਦ ਜਿਹੜੇ ਹੋਰ ਡੂੰਘਾਈ ਵਾਲੇ ਮੁੱਦੇ ਸੀ ਜਿਨ੍ਹਾਂ ਨੂੰ ਕਿਤੇ ਨਾ ਕਿਤੇ ਛੇੜਨ ਦੇ ਉੱਤੇ ਨਾ ਇਹ ਕਹਿ ਲਈਏ ਕਿ ਦਰਦ ਅੱਜ ਵੀ ਮਹਿਸੂਸ ਹੁੰਦਾ, ਉਹ ਜ਼ਖਮਾਂ ਨੂੰ ਮੁੜ ਤੋਂ ਕਰੇੜਿਆ ਗਿਆ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ।
ਔਰ ਕਿਹਾ ਗਿਆ ਕਿ ਕਿਸੇ ਵੀ ਪ੍ਰੈਸ਼ਰ ਚ ਆ ਕੇ ਕੋਈ ਫੈਸਲਾ ਲੈਣ ਦੀ ਲੋੜ ਨਹੀਂ ਹੈ, ਪੂਰਾ ਪੰਥ ਜੋ ਹੈ ਉਹ ਤੁਹਾਡੇ ਨਾਲ ਖੜਾ ਹੋਇਆ ਹੈ।
ਹੂੰ ਹੂੰ ਬਿਲਕੁਲ, ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ। ਉਹ ਦੂਜੀ ਮੀਟਿੰਗ ਸੀ, ਦੂਜਾ ਜਿਹੜਾ ਪੱਤਰ ਭੇਜਿਆ ਗਿਆ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ, ਉਦੋਂ ਸਰਬਜੀਤ ਸਿੰਘ ਖਾਲਸਾ ਜਿਹੜੇ ਮੈਂਬਰ ਪਾਰਲੀਮੈਂਟ ਚੁਣੇ ਗਏ ਨੇ ਉਹ ਵੀ ਮੌਜੂਦ ਸਨ, ਤਰਸੇਮ ਸਿੰਘ ਜੋ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਉਹ ਵੀ ਮੌਜੂਦ ਸਨ।
ਹੂੰ ਜੀ
ਉਹਨਾਂ ਦੇ ਵੱਲੋਂ ਵੀ ਇਹ ਸਿੱਧੇ ਤੌਰ ਤੇ ਜ਼ਿਕਰ ਕੀਤਾ ਗਿਆ ਸੀ ਕਿ ਜੇਕਰ ਕੋਈ ਫੈਸਲਾ ਜਥੇਦਾਰ ਸਾਹਿਬਾਨ ਲੈਂਦੇ ਨੇ ਨਾ ਤਾਂ ਖੁੱਲ੍ਹ ਕੇ ਲਿਆ ਜਾਵੇ, ਉਹਨਾਂ ਨੂੰ ਕਿਸੇ ਦਬਾਅ ਹੇਠ ਇਹ ਫੈਸਲਾ ਨਹੀਂ ਲੈਣਾ ਚਾਹੀਦਾ।
ਹੂੰ
ਕਿਸੇ ਵੀ ਤਰ੍ਹਾਂ ਦਾ ਕੋਈ ਜਿਹੜਾ ਕੋਈ ਦਬਾਅ ਕ੍ਰੀਏਟ ਕਰ ਰਿਹਾ, ਅਸੀਂ ਉਹਨਾਂ ਦੇ ਖਿਲਾਫ ਜੰਮ ਕੇ ਬੋਲਾਂਗੇ। ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਅਸੀਂ ਅੱਜ ਵੀ ਤੁਹਾਡੇ ਨਾਲ ਹਾਂ ਤੇ ਕੱਲ੍ਹ ਵੀ ਤੁਹਾਡੇ ਨਾਲ ਹਾਂ, ਹਮੇਸ਼ਾ ਤੁਹਾਡੇ ਨਾਲ ਰਹਾਂਗੇ, ਪਰ ਜਿਹੜਾ ਫੈਸਲਾ ਲਿਆ ਜਾਣਾ ਉਹ ਬਿਲਕੁਲ ਸਟੀਕ ਲਿਆ ਜਾਵੇ, ਉਸ ਦੇ ਉੱਤੇ ਕੋਈ ਉਂਗਲ ਨਾ ਚੱਕ ਸਕੇ। ਉਸ ਤੋਂ ਬਾਅਦ ਫਿਰ ਬੁੱਧੀਜੀਵੀਆਂ ਦੀ ਮੀਟਿੰਗ ਵੀ ਸੱਦੀ ਜਾਂਦੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ। ਬਹੁਤ ਕੁਝ ਹੋਇਆ ਤੇ ਅੱਜ ਫੈਸਲੇ ਦੀ ਘੜੀ ਹੈ, ਅੱਜ ਕੀ ਫੈਸਲਾ ਸੁਣਾਇਆ ਜਾਣਾ, ਇਹ ਵੱਡਾ ਇੱਕ ਚਰਚਾ ਦਾ ਵਿਸ਼ਾ ਬਣਿਆ ਹੋਇਆ, ਕਿਉਂਕਿ ਜੇਕਰ ਹੂੰ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਚਰਚਾ ਸਿਆਸੀ ਗਲਿਆਰਿਆਂ ਦੇ ਵਿੱਚ ਇਹ ਵੀ ਚੱਲ ਰਹੀ ਹੈ ਕਿ ਕਿਤੇ ਨਾ ਕਿਤੇ ਰਾਜਸੀ ਸਜ਼ਾ ਵੀ ਸੁਣਾਈ ਜਾ ਸਕਦੀ ਹੈ, ਪਰ ਜੇ ਰਾਜਸੀ ਸਜ਼ਾ ਸੁਣਾਈ ਗਈ ਤਾਂ ਉਸ ਤੋਂ ਬਾਅਦ ਜਿਹੜਾ ਨੁਕਸਾਨ ਹੈ shiromani akali dal ਦਾ ਬਹੁਤ ਜ਼ਿਆਦਾ ਹੋ ਜਾਏਗਾ।
ਹੂੰ ਵੱਡਾ ਸਵਾਲ ਵੀ ਹੈ। ਹਾਂ
ਹਾਲਾਂਕਿ ਇਹ ਸਭ ਮਸਲੇ ਦੇ ਉੱਤੇ ਵੱਡੇ ਸਵਾਲ ਹੋਏ, ਵੱਡੀ ਚਰਚਾ ਹੋਈ, ਧਾਰਮਿਕ ਜਿਹੜੇ ਆਗੂ ਨੇ ਉਹਨਾਂ ਨੂੰ ਵੀ ਸੱਦਿਆ ਗਿਆ, ਇਸ ਤੋਂ ਇਲਾਵਾ ਬਹੁਤ ਕੁਝ ਹੋਇਆ ਇਸ ਮਾਮਲੇ ਦੇ ਉੱਤੇ। ਪਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਅੱਜ ਜਿਹੜਾ ਫੈਸਲਾ ਸੁਣਾਇਆ ਜਾਣਾ, ਜਿਹੜੀ ਘੜੀ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ, ਉਹ ਅੱਜ ਬਿਲਕੁਲ ਕੁਝ ਕੁ ਪਲਾਂ ਬਾਅਦ ਇਹ ਫੈਸਲਾ ਸੁਣਾਇਆ ਜਾਣਾ ਹੈ। ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਸੁਖਬੀਰ ਸਿੰਘ ਬਾਦਲ, ਮਨਪ੍ਰੀਤ ਬਾਦਲ, ਪਰਮਿੰਦਰ ਢੀਂਡਸਾ, ਹੋਰ ਵੀ ਵੱਡੇ ਦਿੱਗਜ, ਦਲਜੀਤ ਚੀਮਾ ਦੀ ਗੱਲ ਕੀਤੀ ਜਾਵੇ ਜਾਂ ਵੱਡੇ ਜਿਹੜੇ shiromani akali dal ਦੇ ਅੱਜ ਵੀ ਵੱਡੇ ਜਿਹੜੇ ਮੰਨੇ ਜਾਂਦੇ ਨੇ, ਪੰਥਕ ਲੀਡਰ ਮੰਨੇ ਜਾਂਦੇ ਨੇ, ਉਹਨਾਂ ਦੀ ਗੱਲ ਕੀਤੀ ਜਾਵੇ, ਸੁਧਾਰ ਲਹਿਰ ਵਾਲਾ ਧੜਾ ਜਿਹੜਾ ਬਾਗੀ ਧੜਾ ਕਿਹਾ ਜਾਂਦਾ, ਉਹਨਾਂ ਦੀ ਗੱਲ ਕੀਤੀ ਜਾਵੇ।
ਜੀ ਬਿਲਕੁਲ ਜੀ
ਹਾਲਾਂਕਿ ਜਿਹੜੇ ਮਨਪ੍ਰੀਤ ਬਾਦਲ ਨੇ ਅੱਜ ਉਹ ਬੀਜੇਪੀ ਦੇ ਵਿੱਚ ਨੇ ਤੇ ਉਹਨਾਂ ਨੂੰ ਵੀ ਅੱਜ ਜਿਹੜਾ ਉੱਥੇ ਬੁਲਾਇਆ ਗਿਆ ਸੀ, ਪਹੁੰਚਣੇ ਸਾਰੇ ਪਹੁੰਚੇ ਨੇ ਆਗੂ, ਪਰ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਚਿਹਰਾ ਹੈ ਨਾ ਉਹ ਪੜਿਆ ਜਾ ਸਕਦਾ, ਕਿਤੇ ਨਾ ਕਿਤੇ ਚਿੰਤਾ ਜ਼ਰੂਰ ਹੈ, ਅੱਖਾਂ।
ਬਿਲਕੁਲ ਉਹਨਾਂ ਦੇ ਚਿਹਰੇ ਤੇ ਜੋ ਪਰੇਸ਼ਾਨੀ ਹੈ, ਜੋ ਤਕਲੀਫ ਹੈ ਔਰ ਜੋ ਇੱਕ ਡਰ ਅਸੀਂ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਸਾਫ਼ ਨਜ਼ਰ ਆ ਰਿਹਾ ਹੈ ਕਿ ਉਹਨਾਂ ਦਾ ਭਵਿੱਖ ਕੀ ਹੋਏਗਾ ਤੇ akali dal ਦਾ ਭਵਿੱਖ ਇਸ ਸਜ਼ਾ ਤੋਂ ਬਾਅਦ ਕੀ ਹੋਏਗਾ।
ਹੂੰ ਬਿਲਕੁਲ ਹੂੰ ਹੂੰ
ਔਰ ਬਾਕੀ ਇਸ ਵਕਤ ਸਾਰਿਆਂ ਦੇ ਦਿਲ ਜੋ ਨੇ ਜ਼ੋਰ-ਜ਼ੋਰ ਦੇ ਨਾਲ ਧੜਕ ਵੀ ਰਹੇ ਹੋਣੇ ਕਿ ਆਖਿਰ ਕੀ ਸਜ਼ਾ ਉਹਨਾਂ ਨੂੰ ਸੁਣਾਈ ਜਾਣੀ ਹੈ।
ਹੂੰ ਹੂੰ ਹੂੰ।
ਸੋ ਮੀਟਿੰਗ ਜਾਰੀ ਹੈ ਪੰਜ ਸਿੰਘ ਸਾਹਿਬਾਨਾਂ ਦੀ ਤੇ ਥੋੜੀ ਦੇਰ ਦੇ ਵਿੱਚ ਹੀ ਵੱਡਾ ਫੈਸਲਾ ਆ ਜਾਏਗਾ ਆਖਿਰ ਕੀ ਧਰਮ ਦੰਡ ਸੁਖਬੀਰ ਬਾਦਲ ਨੂੰ ਲਾਇਆ ਜਾਣਾ ਹੈ, ਇਸ ਤੇ ਸਾਰਿਆਂ ਦੀ ਨਜ਼ਰ ਟਿਕੀ ਹੋਈ ਹੈ। ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਦੀ ਕੈਬਨਿਟ ਜੋ ਸੀਗੀ, ਜਿਨ੍ਹਾਂ ਨੇ ਕੈਬਨਿਟ ਰੈਂਕ ਮਾਣੇ ਨੇ ਉਸ ਵਕਤ akali dal ਦੀ ਸਰਕਾਰ ਦੇ ਵੇਲੇ, ਉਹਨਾਂ ਨੂੰ ਤਲਬ ਕੀਤਾ ਗਿਆ। ਦੋ ਹਜ਼ਾਰ ਪੰਦਰਾਂ ਦੇ ਵਿੱਚ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੇ ਜੋ ਮੈਂਬਰ ਸੀ ਉਹਨਾਂ ਨੂੰ ਵੀ ਤਲਬ ਕੀਤਾ ਗਿਆ। ਸੋ ਵੱਡੇ ਫੈਸਲੇ ਦੀ ਤਿਆਰੀ ਦੇ ਵਿੱਚ ਨੇ ਪੰਜ ਸਿੰਘ ਸਾਹਿਬਾਨ, ਲਗਾਤਾਰ ਮੀਟਿੰਗ ਚੱਲ ਰਹੀ ਹੈ। ਇਸ ਪੂਰੇ ਮਸਲੇ ਤੇ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ, ਥੋੜੀ ਦੇਰ ਦੇ ਵਿੱਚ ਹੀ ਫੈਸਲਾ ਆਏਗਾ। ਸਤਿ ਸ਼੍ਰੀ ਅਕਾਲ, ਵੇਖ ਰਹੇ ਤੁਸੀਂ On Air. ਇਸ ਵਕਤ ਸਭ ਤੋਂ ਵੱਡੀ ਖਬਰ, ਸਭ ਤੋਂ ਵੱਡਾ ਦਿਨ ਇਸ ਨੂੰ ਕਹਿ ਸਕਦੇ ਹਾਂ ਪੰਜਾਬ ਦੇ ਵਿੱਚ ਅੱਜ, ਕਿਉਂਕਿ ਫੈਸਲੇ ਦੀ ਘੜੀ ਹੈ। ਦੱਸ ਦਈਏ ਸੁਖਬੀਰ ਬਾਦਲ ਤੇ ਇੱਕ ਵੱਡਾ ਫੈਸਲਾ ਸੁਣਾਇਆ ਜਾਣਾ ਹੈ। ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਸ਼ੁਰੂ ਹੋ ਚੁੱਕੀ ਹੈ, ਮੀਟਿੰਗ ਸ਼ੁਰੂ ਹੋ ਚੁੱਕੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪੰਥਕ ਇਕੱਠ ਦੇਖਣ ਨੂੰ ਮਿਲ ਰਿਹਾ ਹੈ। ਤਸਵੀਰਾਂ ਪਹੁੰਚੀਆਂ ਨੇ ਔਰ ਸੁਖਬੀਰ ਬਾਦਲ ਖੁਦ ਵੀਲ ਚੇਅਰ ਤੇ ਉੱਥੇ ਪਹੁੰਚੇ ਨੇ, ਕਿਉਂਕਿ ਬੀਤੇ ਵਕਤ ਜਦੋਂ ਉਹ ਸ਼੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਵਿਖੇ ਪਹੁੰਚੇ ਸੀ ਅਰਜ਼ੀ ਲੈ ਕੇ ਕਿ ਜਲਦ ਉਹਨਾਂ ਨੂੰ ਸਜ਼ਾ ਦਾ ਐਲਾਨ ਕੀਤਾ ਜਾਵੇ, ਉਸ ਵਕਤ ਕੁਰਸੀ ਤੋਂ ਡਿੱਗ ਪਏ ਸੀ ਤੇ ਉਹਨਾਂ ਦੇ ਪੈਰ ਦੇ ਵਿੱਚ ਫ੍ਰੈਕਚਰ ਹੋ ਗਿਆ ਸੀ। ਸੋ ਵੀਲ ਚੇਅਰ ਤੇ ਪਹੁੰਚੇ ਨੇ ਔਰ ਤਸਵੀਰਾਂ ਜੋ ਪਹੁੰਚੀਆਂ ਨੇ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸੁਖਬੀਰ ਬਾਦਲ ਬੈਠੇ ਹੋਏ ਨੇ, ਨਾਲ ਹੀ ਮਨਪ੍ਰੀਤ ਬਾਦਲ ਬੈਠੇ ਹੋਏ ਨੇ, ਮਨਜਿੰਦਰ ਸਿੰਘ ਸਿਰਸਾ ਨੂੰ ਵੀ ਤਲਬ ਕੀਤਾ ਗਿਆ ਸੀ, ਉਹ ਵੀ ਦਿਖੇ ਨੇ, ਦਲਜੀਤ ਚੀਮਾ ਉਹਨਾਂ ਦੇ ਨਾਲ ਮੌਜੂਦ ਨੇ। ਇਸ ਤੋਂ ਇਲਾਵਾ akali dal ਸੁਧਾਰ ਲਹਿਰ ਦੇ ਜੋ ਵੀ ਆਗੂ ਸੀ, ਬੀਬੀ ਜਗੀਰ ਕੌਰ, ਪ੍ਰੇਮ ਸਿੰਘ ਚੰਦੂ ਮਾਜਰਾ, ਮਹੇਸ਼ ਇੰਦਰ ਗਰੇਵਾਲ, ਸੁਰਜੀਤ ਸਿੰਘ ਰਖੜਾ, ਸੋ ਤਮਾਮ ਵੱਡੇ ਚਿਹਰੇ, ਤਮਾਮ ਵੱਡੇ ਆਗੂ ਜੋ ਉਸ ਵਕਤ ਕੈਬਨਿਟ ਦੇ ਵਿੱਚ ਸ਼ਾਮਿਲ ਸੀ ਤੇ ਅੰਤਰਿਮ ਕਮੇਟੀ ਦੇ ਮੈਂਬਰ ਸੀ, ਸਾਰਿਆਂ ਨੂੰ ਤਲਬ ਕੀਤਾ ਗਿਆ ਸੀ। ਔਰ ਅੱਜ ਦਾ ਦਿਨ ਮੁਕਰਰ ਕੀਤਾ ਗਿਆ ਸੀ ਕਿ ਅੱਜ ਇੱਕ ਵਜੇ ਦੇ ਲਾਗੇ ਛਾਗੇ ਜੋ ਹੈ ਉਹ ਫੈਸਲਾ ਸੁਣਾ ਦਿੱਤਾ ਜਾਏਗਾ। ਸੋ ਸਾਰਿਆਂ ਦੀ ਹੁਣ ਨਜ਼ਰ ਟਿਕੀ ਹੋਈ ਹੈ ਕਿ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਹੋਇਆ ਹੈ, ਹੁਣ ਆਖਿਰ ਕੀ ਫੈਸਲਾ ਹੋਏਗਾ, ਕਿਉਂਕਿ ਤਨਖਾਹੀਆ ਕਰਾਰ ਦਿੱਤੇ ਨੂੰ ਵੀ ਜੇਕਰ ਗੱਲ ਕੀਤੀ ਜਾਵੇ ਬਹੁਤ ਵਕਤ ਹੋ ਗਿਆ ਹੈ। ਤੀਹ ਅਗਸਤ ਦਾ ਉਹ ਦਿਨ ਸੀ ਜਦੋਂ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੀ, ਕਿਉਂਕਿ akali dal ਤੋਂ ਬਾਗੀ ਹੋ ਕੇ ਇੱਕ ਵੱਖਰਾ ਧੜਾ ਬਣਾ ਲਿਆ ਗਿਆ ਸੀ ਅਕਾਲੀ ਆਗੂਆਂ ਵੱਲੋਂ ਤੇ akali dal ਸੁਧਾਰ ਲਹਿਰ ਉਸ ਧੜੇ ਨੂੰ ਨਾਮ ਦੇ ਦਿੱਤਾ ਗਿਆ ਸੀ। ਉਸ ਵਕਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਪੇਸ਼ ਹੋ ਕੇ ਇਹ ਅਰਜ਼ੀ ਦਿੱਤੀ ਗਈ ਸੀ ਕਿ ਉਹਨਾਂ ਨੂੰ ਤਲਬ ਕੀਤਾ ਜਾਵੇ, ਸਪਸ਼ਟੀਕਰਨ ਮੰਗਿਆ ਜਾਵੇ ਸੁਖਬੀਰ ਬਾਦਲ ਕੋਲੋਂ, ਕਿਉਂਕਿ ਡੇਰਾ ਸਾਹਿਬ ਨੂੰ ਉਸ ਵਕਤ ਮਾਫੀ ਦਵਾਈ ਗਈ ਸੀ ਔਰ ਡੇਰਾ ਸਾਹਿਬ ਦੀ ਮਾਫੀ ਨੂੰ ਲੈ ਕੇ ਐਸਜੀਪੀਸੀ ਦੇ ਖਜ਼ਾਨੇ ਵਿੱਚੋਂ ਨੱਬੇ ਲੱਖ ਦੇ ਇਸ਼ਤਿਹਾਰ ਛਪਵਾਏ ਗਏ ਸੀ। ਆਖਿਰ ਕਿਉਂ, ਉਸ ਦੇ ਪਿੱਛੇ ਕਾਰਨ ਕੀ ਸੀ? ਸੋ ਜਥੇਦਾਰਾਂ ਨੂੰ ਸੁਖਬੀਰ ਬਾਦਲ ਦੀ ਪ੍ਰਾਈਵੇਟ ਕੋਠੀ ਦੇ ਵਿੱਚ ਕਿਉਂ ਤਲਬ ਕੀਤਾ ਗਿਆ ਸੀ? ਸੋ ਇਹ ਤਮਾਮ ਤਰੀਕੇ ਦੇ ਸਵਾਲ ਸੀ, ਇਲਜ਼ਾਮ ਸੀ ਜੋ ਕਿ akali dal ਸੁਧਾਰ ਲਹਿਰ ਦੇ ਜਿੰਨੇ ਵੀ ਆਗੂ ਸੀ ਉਹਨਾਂ ਨੇ ਲਗਾਏ ਸੀ ਔਰ ਸਪਸ਼ਟੀਕਰਨ ਮੰਗਿਆ ਗਿਆ ਸੀ। ਉਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸੁਖਬੀਰ ਬਾਦਲ ਕੋਲੋਂ, ਸੁਖਬੀਰ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਏ ਸੀ, ਲਿਖਤੀ ਰੂਪ ਦੇ ਵਿੱਚ ਸਪਸ਼ਟੀਕਰਨ ਦਿੱਤਾ ਸੀ ਔਰ ਕਿਹਾ ਸੀ ਕਿ ਮੈਂ ਨਿਮਾਣੇ ਸਿੱਖ ਵਜੋਂ ਪੇਸ਼ ਹੋਇਆ ਹਾਂ, ਜੋ ਵੀ ਮੇਰੇ ਤੋਂ ਸਪਸ਼ਟੀਕਰਨ ਮੰਗਿਆ ਗਿਆ ਸੀ ਬਕਾਇਦਾ ਲਿਖਤੀ ਰੂਪ ਦੇ ਵਿੱਚ ਸਪਸ਼ਟੀਕਰਨ ਮੈਂ ਦੇ ਕੇ ਆ ਗਿਆ ਹਾਂ, ਜੋ ਵੀ ਸਜ਼ਾ ਮੈਨੂੰ ਲਾਈ ਜਾਏਗੀ ਮੈਂ ਨਿਮਾਣੇ ਸਿੱਖ ਵਜੋਂ ਉਸ ਸਜ਼ਾ ਨੂੰ ਤੇ ਉਸ ਹੁਕਮ ਨੂੰ ਜੋ ਹੈ ਉਹ ਪ੍ਰਵਾਨ ਕਰੂੰਗਾ। ਸੋ ਉਸ ਵਕਤ ਤੋਂ ਲੈ ਕੇ ਅੱਜ ਦੇ ਦਿਨ ਦੀ ਜੇਕਰ ਗੱਲ ਕੀਤੀ ਜਾਵੇ, ਕਿਉਂਕਿ ਤਨਖਾਹੀਆ ਤੀਹ ਅਗਸਤ ਨੂੰ ਸੁਖਬੀਰ ਬਾਦਲ ਨੂੰ ਕਰਾਰ ਦੇ ਦਿੱਤਾ ਗਿਆ ਸੀ ਔਰ ਅੱਜ ਤੱਕ ਲਗਾਤਾਰ ਹਰ ਰੋਜ਼ ਇੱਕ ਵੱਡੀ ਖਬਰ ਆਉਂਦੀ ਹੈ, ਜਲਦ ਤੋਂ ਜਲਦ ਸੁਖਬੀਰ ਬਾਦਲ ਤੇ ਫੈਸਲਾ ਆ ਸਕਦਾ ਹੈ ਔਰ ਹਰ ਕੋਈ ਇੰਤਜ਼ਾਰ ਕਰ ਰਿਹਾ ਸੀ ਕਿ ਆਖਿਰ ਸੁਖਬੀਰ ਬਾਦਲ ਤੇ ਫੈਸਲਾ ਕਦੋਂ ਆਏਗਾ ਤੇ ਕੀ ਫੈਸਲਾ ਹੋਏਗਾ, ਕੀ ਧਾਰਮਿਕ ਸਜ਼ਾ ਲਾਈ ਜਾਏਗੀ ਜਾਂ ਫਿਰ ਕੋਈ ਰਾਜਸੀ ਸਜ਼ਾ ਦਿੱਤੀ ਜਾ ਸਕਦੀ ਹੈ, ਕਿਉਂਕਿ ਵਿਰਸਾ ਸਿੰਘ ਵਲਟੋਹਾ ਨੂੰ ਰਾਜਸੀ ਸਜ਼ਾ ਐਲਾਨ ਕੀਤੀ ਗਈ ਸੀ। ਦਸ ਸਾਲ ਲਈ shiromani akali dal ਤੋਂ ਬਾਹਰ ਦਾ ਰਾਸਤਾ ਦਿਖਾ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਇੱਕ ਵੱਖਰਾ ਹੀ ਜੋ ਸੀਨ ਹੈ ਉਹ ਸਾਹਮਣੇ ਆਇਆ ਸੀ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਅਸਤੀਫੇ ਦੀ ਖਬਰ ਸਾਹਮਣੇ ਆਈ ਸੀ, ਉਹਨਾਂ ਨੇ ਇਲਜ਼ਾਮ ਲਾਏ ਸੀ ਕਿ ਉਹਨਾਂ ਨੂੰ ਧਮਕੀਆਂ ਮਿਲ ਰਹੀਆਂ ਨੇ, ਵਿਰਸਾ ਸਿੰਘ ਵਲਟੋਹਾ ਦੇ ਉੱਤੇ ਉਂਗਲ ਚੁੱਕੀ ਗਈ ਸੀ, ਜਿਸ ਤੋਂ ਬਾਅਦ ਵਿਰਸਾ ਸਿੰਘ ਵਲਟੋਹਾ ਨੇ ਵੀ ਬਿਆਨ ਦਿੱਤੇ ਸੀ। ਸੋ ਇਲਜ਼ਾਮ ਤਰਾਸ਼ੀ ਸ਼ੁਰੂ ਹੋ ਗਈ ਸੀ, ਸਾਰੇ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ ਦੇ ਵਿੱਚ ਆ ਕੇ ਖੜੇ ਹੋ ਗਏ ਸੀ, ਇੱਕ ਵੱਖਰਾ ਹੀ ਚੈਪਟਰ ਇਸ ਪੂਰੇ ਮਾਮਲੇ ਦੇ ਵਿੱਚ ਸ਼ੁਰੂ ਹੋ ਗਿਆ ਸੀ। ਖੈਰ, ਉਸ ਤੋਂ ਬਾਅਦ ਐਸਜੀਪੀਸੀ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ ਦੇ ਵਿੱਚ ਆ ਕੇ ਖੜੀ ਹੋਈ, ਖੁਦ ਦਲਜੀਤ ਚੀਮਾ ਸਾਹਿਬ ਨੇ ਵੀ ਗਿਆਨੀ ਹਰਪ੍ਰੀਤ ਸਿੰਘ ਦਾ ਸਮਰਥਨ ਕੀਤਾ ਸੀ। ਉਸ ਤੋਂ ਬਾਅਦ ਜਾ ਕੇ ਉਹ ਮਾਮਲਾ ਤਾਂ ਸ਼ਾਂਤ ਹੋ ਗਿਆ, ਪਰ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਹੋਇਆ ਸੀ ਤੇ ਲਗਾਤਾਰ।